ਮਨਜੋਬ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅੰਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰ ਦੇ ਖਿਲਾਫ ਲਗਾਤਾਰ उस मुहिम से सू बहुत वो कामयाबी उदों मिली जदों एस पी डी योगेश कुमार एस पी सरफराज आलम डी एस पी राजपुरा बिक्रमराड़ इंचार्ज स्पैशल सैल राजपुरा इंस्पैक्टर हैरी गोपा राय दीमा ने दो कुख्यात जे गैंगस्टर जेड़े लॉरेंस बिश्नोई तो गुरी ढिलों जे यू एस अमेरिका च बैठे गैंगस्टर लिंक है उन्होंने इशारियां ਨਸ਼ਾ ਤਸਕਰੀ ਫਿਰੋਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਮੱਤੀਪੋਰ ਦੇ ਤਿੰਨ ਸੋਫਿਸਟੀਕੇਟਿਡ ਪਿਸਟਲਸ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰਾਉਂਡ ਬਰਾਮਦ ਕੀਤੇ ਗਏ ਇਹ ਦੋ ਦੋਸ਼ੀ ਹਰਜਿੰਦਰ ਸਿੰਘ ਔਰ ਫਲਾਡੀ ਵਾਸੀ ਬਨੂਰ ਤੇ ਸੁੰਗੀ ਜਿਹੜਾ ਦੂਜਾ ਕ੍ਰਿਮੀਨਲ ਹੈਗਾ ਹੈ ਇਹਨਾਂ ਤੇ ਪਹਿਲਾਂ ਵੀ ਅਸਲਾ ਐਕਟ ਦੇ ਫਿਰੋਤੀ ਦੇ ਤੇ ਹੋਰ ਸੰਬੀਧ ਤਰਾਮਾ ਦੇ ਕਈ ਪ੍ਰਾਜੈਕਟ ਮਾਮਲੇ ਦਰਜ ਨੇ ਪਿਤੇ ਦਿਨੀ ਜਨਵਰੀ ਚ ਜਿਹੜਾ ਮੀਤ ਬੌਂਸਰ ਦਾ ਚੰਡੀਗੜ੍ਹ ਚ ਕਤਲ ਹੋਇਆ ਸੀ ਬੜੀ ਬੇਰਹਿਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਸ ਕਤਲ ਦੀ ਚੰਡੀਗੜ੍ਹ ਦੀ ਵਾਰਦਾਤ ਚ ਵੀ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰਸਟ ਨਾਲ ਤੇ ਤਿੰਨੇ ਪਿਸਤਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਨੇ ਅੱਗੇ ਫਾਂਸਨੀ ਕੇਸ ਕਤਲ ਦੀ ਵਾਰਦਾਤ ਨੂੰ ਨਾਮ ਅੰਜਾਮ ਦੇਣਾ ਸੀ ਉਹਨੂੰ ਟਾਲਿਆ ਜਾ ਸਕਿਆ ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਚਾਕ ਚੌਂੰਦਾ ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜਾਬਤਾ ਵੀ ਲੱਗਿਆ ਹੋਇਆ ਤੇ ਪਟ੍ਰੋਲਿੰਗ ਵੀ ਨਜ਼ਦੀਕ ਆ ਰਹੀ ਤੇ ਲਗਾਤਾਰ ਹੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟ੍ਰੋਲਿੰਗਾਂ ਕਰਕੇ ਫਲੈਗ ਮਾਰਚ ਕਰਕੇ ਅਚਨਚੇਤ ਚੈਕਿੰਗਾਂ ਕਰਕੇ ਪਟਿਆਲਾ ਪੁਲਿਸ ਨੇ ਇੱਕ ਸਰ ਗਰਮ ਮੁਹਿੰਮ ਜੜੀਆ ਜੋ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਹੈ ਤੇ ਇਸ ਮੁਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਬੱਸ ਕੀਤਾ ਗਿਆ ਜਿਹੜਾ ਦੂਜੇ ਮੁਲਕ ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਹਿਲਾਂ ਵੀ ਵਾਅਦਾ ਤਾਂ ਕੀ ਦੀਆਂ ਤੇ ਅੱਗੇ ਵੀ ਕਿਸੇ ਨਾ ਕਿਸੇ ਵਾਅਦੇ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸੀ ਤੇ ਕੀ ਕੰਮ ਕਰਦੇ ਸਰ ਇਹ ਕ੍ਰਿਮੀਨਲ ਨੇ ਜੀ ਕੰਮ ਤਾਂ ਕੋਈ ਨਹੀਂ ਇਹਨਾਂ ਨੇ ਹੀ ਕ੍ਰਾਈਮ ਪੇਸ਼ਾ ਲੋਗੇ ਪਰ ਲਾਵੀ ਇਹਨਾਂ ਤੇ ਕਈ ਵੱਡੇ ਧਰਾਮਾ ਦੇ ਮਾਮਲੇ ਦਰਜ ਆ ਤੇ ਇਹਨਾਂ ਨੇ ਹੁਣ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਕਿਸੇ ਗੈਂਗ ਦਾ ਹਾਂਜੀ ਇਹ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਬੁਰੀ ਟਿਲ ਨੂੰ ਅਮਰੀਕਾ 'ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਗਸਟਰ ਨੇ